ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਬਹੁਤ ਹੀ ਵਧੀਆ ਹੋਵੋਗੇ। ਅੱਜ ਫੇਰ ਆਪਾਂ ਤੁਹਾਡੇ ਲਈ ਸੂਟਾਂ ਦੀ ਵੀਡੀਓ ਲੈ ਕੇ ਆਏ ਹਾਂ। ਮਸ਼ੀਨੀ ਕਢਾਈ ਦਾ ਸੂਟ ਜੀ। ਪਹਿਲਾਂ ਦੇਖੋ, ਆ ਕੱਟ ਵਰਕ ਆ, ਬਾਹਾਂ ਦੇ ਉੱਪਰ ਕੱਟ ਵਰਕ ਆ ਤੇ ਆ ਕਮੀਜ਼ ਦੇ ਉੱਪਰ ਦੇਖੋ ਘੇਰਾ ਤੇ ਚਾਕ। ਇਹ ਕਸਟਮਰ ਨੇ ਆਪ ਹੀ ਕੱਪੜਾ ਦਿੱਤਾ ਸੀ, ਆਪਾਂ ਸਿਰਫ ਇਦਾਂ ਕੱਟ ਵਰਕ ਕੀਤਾ ਇਹਦੇ ਤੇ। ਬਹੁਤ ਹੀ ਸੋਹਣਾ ਤਿਆਰ ਹੋਇਆ। ਤੇ ਆਓ ਇਹਦੇ ਨਾਲ ਹੀ ਆਪਾਂ ਇੱਕ ਹੋਰ ਤੁਹਾਨੂੰ ਦਿਖਾਉਂਦੇ ਆ। ਇਹ ਵੀ ਕਸਟਮਰ ਨੇ ਆਪ ਹੀ ਦਿੱਤਾ ਸੀ ਕੱਪੜਾ ਆਪਾਂ ਨੂੰ। ਇਹ ਬਾਹਾਂ ਤੇ ਆ ਡਿਜ਼ਾਈਨਿੰਗ, ਇਦਾਂ ਡਿਜ਼ਾਈਨਿੰਗ ਕੀਤੀ ਆਪਾਂ ਬਾਹਾਂ ਤੇ, ਨਾਲ ਹੀ ਪੱਲੇ ਤੇ ਵੀ ਕੀਤੀ ਆਪਾਂ, ਤੁਹਾਨੂੰ ਉਹ ਵੀ ਦਿਖਾਉਂਦੇ ਆ ਜੀ। ਦੇਖੋ ਘੇਰਾ ਤੇ ਚਾਕ ਕੀਤੇ ਇਹਦੇ। ਇਹ ਦੇਖੋ ਜੀ, ਕਲਰ ਕੰਬੀਨੇਸ਼ਨ ਦੱਸਿਓ ਕਿਵੇਂ ਲੱਗਿਆ। ਇਹ ਉਹਨਾਂ ਨੇ ਆਪਣੀ ਪਸੰਦ ਨਾਲ ਹੀ ਕਲਰ ਚੂਜ਼ ਕੀਤੇ ਸੀ ਵੀ ਸਾਡੇ ਇਹ ਵਾਲਾ ਕਲਰ ਤੁਸੀਂ ਇਹਦੇ ਤੇ ਡਿਜ਼ਾਈਨ ਤੇ ਯੂਜ਼ ਕਰ ਦਿਓ। ਇਹ ਮਸ਼ੀਨੀ ਕਢਾਈ ਹੈ ਜੀ। ਤੁਸੀਂ ਵੀ ਕਿਸੇ ਵੀ ਤਰ੍ਹਾਂ ਦਾ ਸੂਟ ਤਿਆਰ ਕਰਵਾ ਸਕਦੇ ਹੋ ਜੀ। ਇਹ ਆਪਾਂ ਬਾਹਾਂ, ਘੇਰਾ ਤੇ ਚਾਕ ਦਾ ਡਿਜ਼ਾਈਨ ਕੀਤਾ ਗਾ। ਤੇ ਅੱਜ ਆਪਾਂ ਤੁਹਾਨੂੰ ਹੋਰ ਵੀ ਸੂਟ ਦਿਖਾਵਾਂਗੇ। ਵੀਡੀਓ ਬਹੁਤ ਲੇਟ ਹੋ ਜਾਂਦੀਆਂ ਨੇਗੀਆਂ ਜੀ। ਲਓ, ਚੰਗੀ ਤਰ੍ਹਾਂ ਕੋਲੇ ਤੋਂ ਤੁਸੀਂ ਦੇਖ ਲਵੋ। ਕਢਾਈ ਦੀ ਪੂਰੀ ਸਫਾਈ ਹੈ ਜੀ, ਆਪਾਂ ਵਧੀਆ ਕੰਮ ਕਰਕੇ ਦਿੰਨੇ ਆ। ਤੇ ਹਾਂਜੀ, ਚੰਗੀ ਤਰ੍ਹਾਂ ਦੇਖ ਲਓ ਤੁਸੀਂ ਡਿਜ਼ਾਈਨਿੰਗ। ਆਜੋ ਆਪਾਂ ਇੱਕ ਵਾਰ ਫੇਰ ਤੁਹਾਨੂੰ ਜਿਹੜਾ ਕੱਟ ਵਰਕ ਵਾਲਾ ਸੂਟ ਦੁਬਾਰਾ ਦਿਖਾ ਦਿੰਨੇ ਆਗੇ। ਚੰਗੀ ਤਰ੍ਹਾਂ ਤੁਸੀਂ ਫੇਰ ਦੇਖ ਲਓ। ਇਹ ਇਹ ਬਾਹਾਂ ਤੇ ਇਹ ਵੀ ਘੇਰੇ ਤੇ ਚਾਕ ਦਾ ਡਿਜ਼ਾਈਨ ਹੀ ਹੈਗਾ। ਇਹ ਵੀ ਬਹੁਤ ਵਧੀਆ ਤਿਆਰ ਹੋਇਆ, ਇਹ ਵੀ ਸਫਾਈ ਨਾਲ ਹੋਇਆ ਕੰਮ। ਬਾਕੀ ਕੱਪੜੇ ਤੇ ਵੀ ਹੁੰਦਾ ਵੀ ਕੱਪੜਾ ਵਧੀਆ ਹੋਵੇ ਤਾਂ ਡਿਜ਼ਾਈਨਿੰਗ ਵੀ ਵਧੀਆ ਹੋ ਜਾਂਦੀ ਹੈਗੀ। ਤੇ ਬਾਕੀ ਆਪਣੇ ਤੇ ਆਪਾਂ ਹਨਾ ਕੰਮ ਕਿੱਦਾਂ ਦਾ ਕਰਕੇ ਦਿੰਨੇ ਆ। ਕੋਈ ਆਪਣੇ ਤੇ ਯਕੀਨ ਕਰਕੇ ਆਪਣੇ ਤੋਂ ਕੰਮ ਕਰਵਾਉਂਦਾ ਤਾਂ ਆਪਣਾ ਫਰਜ਼ ਬਣਦਾ ਗਾ ਨਾ ਵੀ ਆਪਾਂ ਵਧੀਆ ਕਰਕੇ ਦਈਏ। ਤੇ ਹਾਂਜੀ, ਇਹ ਵੀ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਗਾ। ਇਹ ਆਪਣੇ ਕਸਟਮਰ ਆਪਣੇ ਨੇੜੇ ਦੇ ਹੀ ਸੀਗੇ, ਮਲੇਰਕੋਟਲਾ ਸਾਈਡ ਤੋਂ ਹੀ। ਤੇ ਆਪਾਂ ਤੁਹਾਨੂੰ ਦੱਸਿਆ ਕਰਨਾ ਨਾ ਵੀ ਕਿੰਨਾ ਦੇ ਆਪਾਂ ਤਿਆਰ ਕੀਤੇ ਆ। ਤੇ ਹੁਣ ਆਜੋ ਜੀ, ਆਪਾਂ ਤੁਹਾਨੂੰ ਇਹਦੇ ਨਾਲ ਇੱਕ ਹੋਰ ਸੂਟ ਦਿਖਾਉਣੇ ਆਗੇ। ਹਾਂਜੀ, ਆਪਾਂ ਜਿਹੜਾ ਨੈਕਸਟ ਸੂਟ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਵੀ ਕਸਟਮਰ ਨੇ ਆਪ ਹੀ ਦਿੱਤਾ ਸੀ ਕੱਪੜਾ ਆਪਾਂ ਨੂੰ, ਆਪਾਂ ਸਿਰਫ ਡਿਜ਼ਾਈਨਿੰਗ ਕੀਤੀ ਆ। ਤੇ ਇਹ ਹੈਗੇ ਆ ਜੀ ਨਾਭੇ ਦੇ ਆਪਣੇ ਕਸਟਮਰ। ਤੇ ਲਓ ਜੀ, ਦੇਖੋ ਡਿਜ਼ਾਈਨਿੰਗ ਕਿਵੇਂ ਲੱਗੀ ਤੁਹਾਨੂੰ। ਇਹ ਫਰੰਟ ਪੱਲੇ ਦੀ ਡਿਜ਼ਾਈਨਿੰਗ ਆ ਸਾਰੀ। ਇਹ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਇਹਦੀਆਂ ਬਾਹਾਂ ਤੇ ਮੂਹਰੀਆਂ ਵੀ ਨੇ, ਆਪਾਂ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ ਜੀ। ਪਹਿਲਾਂ ਇਹ ਦੇਖ ਲਓ ਤੁਸੀਂ ਚੰਗੀ ਤਰ੍ਹਾਂ, ਕਢਾਈ ਦੀ ਕਿੰਨੀ ਸਫਾਈ ਹੈਗੀ। ਤੇ ਬਾਕੀ ਆਪਣੇ ਪ੍ਰਾਈਸ ਵੀ ਠੀਕ ਆ, ਕੁਝ ਜ਼ਿਆਦਾ ਨਹੀਂ ਹੈਗੇ ਜੀ। ਆ ਦੇਖੋ, ਬਾਹਾਂ ਦੀ ਡਿਜ਼ਾਈਨਿੰਗ ਹੈ ਇਹ ਵਾਲੀ।
ਹਾਂਜੀ, ਇਹਦੇ ਨਾਲ ਹੀ ਆਪਾਂ ਤੁਹਾਨੂੰ ਦੂਜੀ ਬਾਂਹ ਦਿਖਾਉਣੀ ਆ। ਇਹ ਦੂਜੀ ਬਾਂਹ ਗੀ ਜੀ। ਤੇ ਨਾਲ ਹੀ ਆਪਾਂ ਤੁਹਾਨੂੰ ਮੂਹਰੀ ਦੀ ਵੀ ਡਿਜ਼ਾਈਨਿੰਗ ਦਿਖਾਵਾਂਗੇ ਕਿੱਦਾਂ ਕੀਤੀ ਹੈਗੀ। ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਕਲਰ ਕੰਬੀਨੇਸ਼ਨ ਆਪਾਂ ਉਹਨਾਂ ਦੀ ਚੋਇਸ ਨਾਲ ਕੀਤਾ ਸਾਰਾ। ਉਹਨਾਂ ਨੇ ਦੁਪੱਟਾ ਦਿੱਤਾ ਸੀ ਨਾਲ ਇਹਦੇ ਵੀ ਇਹ ਵਾਲੇ ਕਲਰ ਤੁਸੀਂ ਇਹਦੇ ਵਿੱਚ ਯੂਜ਼ ਕਰ ਲਿਓ। ਤੇ ਹਾਂਜੀ, ਦੇਖੋ ਮੂਹਰੀਆਂ ਦਾ ਡਿਜ਼ਾਈਨ, ਇਹ ਵੀ ਬਹੁਤ ਸੋਹਣੇ ਬਣ ਕੇ ਤਿਆਰ ਹੋਈਆਂ ਨੇ। ਚੰਗੀ ਤਰ੍ਹਾਂ ਦੇਖ ਲਓ ਜੀ ਸਾਰਾ ਸੂਟ। ਹਾਂਜੀ, ਆਜੋ ਇੱਕ ਹੋਰ ਨਵਾਂ ਸੂਟ ਦੇਖ ਲਓ ਡਿਜ਼ਾਈਨਿੰਗ ਦੇ ਨਾਲ। ਇਹ ਆਪਣੇ ਤੋਂ ਹੀ ਉਹਨਾਂ ਨੇ ਕੱਪੜਾ ਬਾਏ ਕੀਤਾ ਤੇ ਕਲਰ ਉਹਨਾਂ ਨੇ ਦੱਸਤਾ ਸੀਗਾ ਵੀ ਇਹ ਵਾਲੇ ਯੂਜ਼ ਕਰ ਦਿਓ, ਜੋ ਤੁਹਾਨੂੰ ਵੀ ਬਾਕੀ ਜ਼ਿਆਦਾ ਵਧੀਆ ਲੱਗਣ ਉਹ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਇਹ ਆਪਣੇ ਕਸਟਮਰ ਹੈਗੇ ਨੇ ਜੀ ਮੇਰਠ ਤੋਂ। ਬਹੁਤ ਹੀ ਸੋਹਣਾ ਸੂਟ ਉਹਨਾਂ ਦਾ ਬਣ ਕੇ ਤਿਆਰ ਹੋਇਆ। ਇਹ ਫਰੰਟ ਪੱਲਾ ਜੀ, ਇਹ ਘੇਰੇ ਤੇ ਦੋਨੋਂ ਸਾਈਡ ਇਦਾਂ ਡਿਜ਼ਾਈਨਿੰਗ ਆ। ਇਹਦੇ ਨਾਲ ਹੀ ਆਪਾਂ ਮੂਹਰੀ ਦੀ ਡਿਜ਼ਾਈਨਿੰਗ ਕੀਤੀ ਹੈਗੀ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ ਜੀ। ਆਹ ਗਲਾ ਹੈਗਾ ਜੀ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ। ਇਹਨਾਂ ਦਾ ਆਪਾਂ ਨਾਲ ਦੁਪੱਟਾ ਵੀ ਤਿਆਰ ਕੀਤਾ ਸੀ। ਤੇ ਆਹ ਦੇਖੋ ਜੀ ਡਿਜ਼ਾਈਨਿੰਗ ਮੂਹਰੀ ਦੀ, ਇਹ ਵੀ ਬਹੁਤ ਸੋਹਣੀ ਹੈਗੀ, ਤਿਆਰ ਹੋਈ ਹੈ ਪੂਰੀ ਵਧੀਆ। ਕਲਰ ਕੰਬੀਨੇਸ਼ਨ ਵੀ ਜੱਚ ਰਿਹਾ ਹੈਗਾ ਇਹਦੇ ਤੇ। ਤੇ ਇਹ ਨਾਲ ਜੀ ਦੁਪੱਟਾ ਹੈਗਾ। ਹਾਂਜੀ, ਦੱਸਿਓ ਜਰੂਰ ਤੁਹਾਨੂੰ ਕਿਵੇਂ ਲੱਗਿਆ ਇਹ ਸੂਟ। ਤੇ ਆਪਾਂ ਇਦਾਂ ਹੀ ਤੁਹਾਡੇ ਲਈ ਸੋਹਣੇ ਸੋਹਣੇ ਸੂਟਾਂ ਦੀ ਵੀਡੀਓ ਲੈ ਕੇ ਆਉਂਦੇ ਰਵਾਂਗੇ। ਧੰਨਵਾਦ ਜੀ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ।